ਜਦੋਂ ਆਪਾਂ ਸੁਖਮਨੀ ਸਾਹਿਬ ਪੜ੍ਹਦੇ ਹਾਂ ਵੀ ਗਿਆਨ ਧਿਆਨ ਸਾਰ ਨਾ ਜਾਣਾ, ਸਭ ਤੇ ਵੱਡਾ ਜਿਨ ਕਲ ਰਾਖੀ। ਇਹ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ। ਜਿਹੜੀ ਸਿੱਧਾਂ ਦੀ ਗੱਲ ਕੀਤੀ ਹੈ, ਭਾਈ ਗੁਰਦਾਸ ਜੀ ਦਾ ਹੀ ਬਚਨ ਆ ਉਹ, ਜਿਹੜਾ ਆਪਾਂ ਪੜ੍ਹਦੇ ਹਾਂ ਪ੍ਰਭਾਤ ਫੇਰੀ ਦੇ ਰੂਪ ਵਿੱਚ ਸ਼ਬਦ ਪੜ੍ਹਦੇ ਹਾਂ ਨਾ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਇੱਕ ਰਾਤ ਹੈ, ਆ ਵੇਖਿਓ ਜਿਹੜੀ ਰਾਤ ਪਈ ਆ ਨਾ, ਜਿਹੜਾ ਹਨੇਰਾ ਇਹ ਲਾਈਟ ਨਾਲ ਦੂਰ ਹੋ ਜਾਂਦਾ ਹੈ। ਸੁਣਿਓ, ਜਿਹੜਾ ਹਨੇਰਾ ਰਾਤ ਆ ਨਾ, ਜਿਸ ਕਹਿੰਦੇ ਵੀ ਕਾਲੀ ਰਾਤ ਹੈ, ਰਾਤ ਜਿੰਨੀ ਮਰਜ਼ੀ ਹੋਵੇ ਜਦੋਂ ਲਾਈਟ ਦੀਵਾ ਜਗਦਾ ਹੈ, ਹਨੇਰਾ ਦੂਰ ਹੋ ਜਾਂਦਾ ਹੈ। ਪਰ ਸੱਚ ਜਾਣਿਓ, ਆ ਹੁਣ ਸਰਦੀਆਂ ਆ ਗਈਆਂ, ਪੋਹ ਮਾਘ ਦਾ ਮਹੀਨਾ ਆਰੰਭ ਹੋ ਜਾਂਦਾ ਨਾ, ਅਸੀਂ ਕਹਿੰਦੇ ਬੰਦਾ 5 ਫੁੱਟ ਤੇ ਕੋਲ ਬੰਦਾ ਕੋਲ ਖਲੋਤਾ ਨਹੀਂ ਦਿਸਦਾ, 10 ਫੁੱਟ ਤੇ ਨਹੀਂ ਦਿਸਦਾ। ਅਸੀਂ ਗੱਡੀਆਂ ਮੋਟਰਸਾਈਕਲਾਂ ਜਿਹੜੇ ਬੜੀ ਸਪੀਡ ਨਾਲ ਬੜੀਆਂ ਲਾਈਟਾਂ ਤੇਜ਼ ਨੇ, ਤੇ ਧੁੰਦ ਦੇ ਵਿੱਚ ਉਹ ਵੀ ਸਲੋ ਦੇ ਵਿੱਚ ਚੱਲਦੀਆਂ ਨੇ। ਧੁੰਦ ਇੰਨੀ ਘਾਤਕ, ਇੰਨੀ ਖਤਰਨਾਕ, ਅਸੀਂ ਵੇਖਦੇ ਹਾਂ ਰੋਡ ਉੱਤੇ ਕਿੰਨੇ ਐਕਸੀਡੈਂਟ ਹੋ ਜਾਂਦੇ ਨੇ। ਭਾਈ ਗੁਰਦਾਸ ਨੇ ਧੁੰਦ ਦੀ ਉਦਾਹਰਣ ਕਿਉਂ ਦਿੱਤੀ ਹੈ? ਕਹਿੰਦੇ ਉਸ ਵੇਲੇ ਧੁੰਦ ਹੈ, ਧਰਮ ਅਸਥਾਨਾਂ ਤੇ ਚਿੱਟੇ ਕੱਪੜੇ ਪਹਿਨੇ ਨੇ, ਮੁੱਖ ਤੋਂ ਗੱਲ ਧਰਮ ਦੀ ਕਰਦੇ ਨੇ, ਪਰ ਉਹਨਾਂ ਦੇ ਹਿਰਦੇ ਵਿੱਚ ਧਰਮ ਨਹੀਂ ਹੈ। ਆਖੋ ਸਤਨਾਮ। ਗੱਲ ਧਰਮ ਦੀ ਕਰਦੇ ਨੇ, ਜਿਹੜਾ ਸੱਚਾ ਬੰਦਾ ਉਹਨੂੰ ਝੂਠਾ ਕਰ ਦਿੰਦੇ ਨੇ, ਜਿਹੜਾ ਝੂਠਾ ਬੰਦਾ ਪੈਸੇ ਚਾਰ ਲੈ ਲੈਂਦੇ ਨੇ। ਪਰ ਜਿਨ੍ਹਾਂ ਨੇ ਨਿਆਂ ਕਰਨਾ ਸੀ ਉਸ ਵੇਲੇ ਧਰਮ ਅਸਥਾਨਾਂ ਤੇ ਧਾਰਮਿਕ ਕਾਬਜ ਬੰਦੇ, ਐਦਾਂ ਸਮਝ ਲਓ ਭਾਈ ਗੁਰਦਾਸ ਜੀ ਕਹਿੰਦੇ ਵੀ ਉਹ ਧੁੰਦੇ ਪਈ ਹੈ। ਆਖੋ ਸਤਨਾਮ। ਉਹ ਧੁੰਦ ਨੂੰ ਮਿਟਾਉਣ ਵਾਸਤੇ ਫਿਰ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਹੋਇਆ। ਫਿਰ ਭਾਈ ਗੁਰਦਾਸ ਜੀ ਅੱਗੇ ਕਥਨ ਕਰਦੇ ਨੇ, ਕਹਿੰਦੇ ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਤਰੋਆ। ਸਿੰਘ ਸ਼ਬਦ ਹੈ ਜੀ ਸ਼ੇਰ ਦਾ। ਮੈਂ ਪਿਛਲੇ ਦੀਵਾਨਾਂ 'ਚ ਬੇਨਤੀ ਕੀਤੀ ਸੀ, ਸਿੰਘ ਸ਼ਬਦ ਹੈ ਸ਼ੇਰ ਦਾ। ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਜੀਆਂ ਨੇ ਸ਼ੇਰ ਵਾਂਗ ਦਹਾੜ ਲਾਈ ਹੈ ਨਾ, ਕਾਹਦੀ ਜੀ? ਸ਼ਬਦ ਦੀ। ਜੇ ਹਰਿਦੁਆਰ ਗਏ, ਉੱਥੇ ਗੁਰੂ ਨਾਨਕ ਸਾਹਿਬ ਨੇ ਵੇਖੋ ਗੁਰੂ ਨਾਨਕ ਸਾਹਿਬ ਦਾ ਢੰਗ ਕਿੰਨਾ ਨਿਰਾਲਾ ਸੀ। ਐਸੇ ਬੋਲ ਹੀ ਬੋਲ ਦਿੰਦੇ ਸੀ। ਸਿੱਧਾਂ ਨੇ, ਜੋਗੀਆਂ ਨੇ ਬੜਾ ਯਤਨ ਲਾਇਆ, ਬੜੇ ਵਿਸਥਾਰ ਨਾਲ ਮਹਾਂਪੁਰਖ ਆਪ ਜੀ ਨੂੰ ਸਮਝਾ ਰਹੇ ਸੀ। ਮੈਂ ਗੱਲ ਕਿਹੜੀ ਕਹਿਣ ਲੱਗਿਆ, ਜਿਹੜੇ ਸਿੱਧ ਸਨ ਉਹ ਆਮ ਬੰਦੇ ਨਹੀਂ ਸੀ। ਫਿਰ ਸੁਣਿਓ, ਜਿਹੜੇ ਉਸ ਵੇਲੇ ਦੇ ਸਿੱਧ ਸੀ, ਕਿਸੇ ਦੀ ਉਮਰ 800 ਸਾਲ, ਕਿਸੇ ਦੀ 1100 ਸਾਲ, ਕਿਸੇ ਦੀ 1000।
ਕਿਉਂਕਿ ਸਵਾਸਾਂ ਤੇ ਕੰਟਰੋਲ ਇਹਨਾਂ ਕੀਤਾ, ਉਹਨਾਂ ਦੀਆਂ ਸਮਾਧੀਆਂ ਬੜੀਆਂ ਲੰਬੀਆਂ ਸੀ। ਕੋਈ ਬਰਫਾਂ ਤੇ ਉੱਤੇ ਬੈਠ ਕੇ ਤਪ ਕਰਦਾ, ਕੋਈ ਧੂਣੀਆਂ ਲਾ ਕੇ ਤਪ ਕਰਦਾ। ਮਹਾਰਾਜ ਕਹਿੰਦੇ ਇਹ ਨਹੀਂ ਵੀ ਉਹਨਾਂ ਦੀ ਕਮਾਈ ਨਹੀਂ ਸੀ, ਕਮਾਈ ਬੜੀ ਸੀ। ਬਾਬਾ ਕਬੀਰ ਜੀ ਕਹਿੰਦੇ ਮਾਨ ਮੁਨੀ ਮੁਨਵਰ ਗਲੇ ਮਾਨ ਸਭੈ ਕੋ ਖਾਏ। ਐਸਾ ਮਾਨ ਖਾ ਗਿਆ। ਆਉਣਾ ਸੀ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢਣਾ ਸੀ, ਪਰ ਰਿੱਧੀਆਂ ਸਿੱਧੀਆਂ ਨੇ ਉਲਝਾ ਲਿਆ। ਜਦੋਂ ਗੁਰੂ ਨਾਨਕ ਸਾਹਿਬ ਨਾਲ ਐਦਾਂ ਵਾਰਤਾਲਾਪ ਹੋਈ ਨਾ, ਗੋਸ਼ਟ ਹੋਈ, ਜਿਹੜੀ ਬਾਣੀ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੈ, ਰਾਮਕਲੀ ਬਾਣੀ ਸਿੱਧ ਗੋਸ਼ਟ, ਜਦੋਂ ਪੰਜ ਗ੍ਰੰਥੀ ਆਪਾਂ ਸੰਥਿਆ ਕਰਦੇ ਆ ਨਾ, ਉਹਦੇ ਵਿੱਚ ਆਉਂਦੀ ਹੈ ਸਿੱਧ ਗੋਸ਼ਟ। ਸਿੱਧਾਂ ਨਾਲ ਵਿਚਾਰ ਹੋਈ ਫਿਰ ਗੁਰੂ ਨਾਨਕ ਸਾਹਿਬ ਦੀ। ਫਿਰ ਸਿੱਧਾਂ ਨੇ ਕੀ ਕਿਹਾ, ਆ ਬਚਨ ਕਹਿ ਕੇ ਫਿਰ ਅੱਗੇ ਚੱਲੀਏ। ਫਿਰ ਉਸ ਵੇਲੇ ਸਿੱਧ ਕਹਿੰਦੇ ਸੀ, ਸੁਣਿਓ ਪਿਆਰਿਓ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ
ਤੇਰੀ ਵੱਡੀ ਕਮਾਈ।
ਸਿੱਧ ਰਾਜਿਆਂ ਦੇ ਪੁੱਤਰ ਸਨ, ਜਿਨ੍ਹਾਂ ਕੋਲ ਧਨ ਦੌਲਤ ਦੀ ਕਮੀ ਨਹੀਂ ਸੀ। ਬੜਾ ਉਹਨਾਂ ਯਤਨ ਭਰਮਾਉਣ ਦਾ ਕੀਤਾ, ਆਖਰਕਾਰ ਐਦਾਂ ਹੱਥ ਜੋੜੇ, ਗਲ 'ਚ ਪੱਲਾ ਕਿਹਾ, ਇਹ ਕਿਹਾ, ਬਾਬਾ ਧੰਨ ਹੈ ਤੇਰੀ ਕਮਾਈ। ਕਵੀ ਸੰਤੋਖ ਸਿੰਘ ਜੀ ਲਿਖਦੇ ਆ ਨਾ, ਜਦੋਂ 8-800 ਸਾਲ ਦੇ ਸਿੱਧਾਂ ਨਾਲ, ਜਿਹੜੇ ਮੇਰੇ ਤੋਂ ਪਹਿਲਾਂ, ਦਾਸ ਤੋਂ ਪਹਿਲਾਂ ਮਹਾਂਪੁਰਖ ਵਿਚਾਰ ਕਰ ਰਹੇ ਸੀ ਨਾ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ 4 ਉਦਾਸੀਆਂ ਕੀਤੀਆਂ ਜੀ, 12-12 ਸਾਲ ਦੀ ਇੱਕ ਉਦਾਸੀ ਹੁੰਦੀ ਸੀ, ਤੇ ਗੁਰੂ ਨਾਨਕ ਸਾਹਿਬ ਜੀ ਜਦੋਂ 24 ਸਾਲ ਦੇ ਸੀ, ਇੱਕ ਪਾਸੇ 24 ਸਾਲ ਦੇ ਬਾਲਕ ਧੰਨ ਗੁਰੂ ਨਾਨਕ ਸਾਹਿਬ, ਇੱਕ ਪਾਸੇ 8-800 ਸਾਲ ਦੇ ਹਜ਼ਾਰਾਂ ਦੀ ਸਾਲ ਦੀ ਉਮਰ ਵਿੱਚ ਜਿਹੜੇ ਸਿੱਧ ਸਨ, ਜਦੋਂ ਐਦਾਂ ਉਹਨਾਂ ਨੇ ਰਿੱਧੀਆਂ ਸਿੱਧੀਆਂ ਕੀਤੀਆਂ ਨਾ, ਤੇ ਗੁਰੂ ਨਾਨਕ ਸਾਹਿਬ ਨੂੰ ਨਾ ਭਰਮਾ ਸਕੇ। ਆਖਰਕਾਰ ਨੂੰ ਐਦਾਂ ਹੱਥ ਜੋੜੇ, ਚਰਨਾਂ 'ਚ ਢਹਿ ਪਏ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਉਹਨਾਂ ਨੇ ਵੀ ਕਿਹਾ।
ਤੇਰੀ ਵੱਡੀ ਕਮਾਈ।
ਫਿਰ ਭਾਈ ਗੁਰਦਾਸ ਜੀ ਕਹਿੰਦੇ, ਵੱਡਾ ਪੁਰਖ ਪ੍ਰਗਟਿਆ, ਜਿਹਨੂੰ ਵੱਡਾ ਕਹਿ ਦਿੰਦੇ ਆ, ਸਤਿਗੁਰੂ ਨਾਨਕ ਵੱਡਾ। ਭਾਈ ਗੁਰਦਾਸ ਜੀ ਕਹਿੰਦੇ, ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ। ਫਿਰ ਗੁਰੂ ਨਾਨਕ ਸਾਹਿਬ ਜੀ ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ। ਇਹ ਐਸਾ ਦੁਆਰ ਹੈ ਗੁਰੂ ਨਾਨਕ ਸਾਹਿਬ ਜੀਆਂ ਦਾ, ਜਿੱਥੇ ਸਾਡੇ ਜ਼ਿੰਦਗੀ ਦੇ ਭਾਗ ਜਗਾਏ ਜਾਂਦੇ ਨੇ। ਫਿਰ ਭਾਈ ਗੁਰਦਾਸ ਜੀ ਅਗਲੀ ਵਾਰ ਵਿੱਚ ਕਥਨ ਕਰਦੇ ਨੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਜਿੱਥੇ ਅੱਜ ਗੁਰੂ ਨਾਨਕ ਸਾਹਿਬ ਨੂੰ ਯਾਦ ਕੀਤਾ, ਉੱਥੇ ਰਬਾਬੀ ਮਰਦਾਨੇ ਨੂੰ ਲੋਕੀ ਯਾਦ ਕਰਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਕਹਿੰਦੇ ਦੂਜਾ ਰਬਾਬੀ ਮਰਦਾਨਾ ਏ। ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆਂ, ਰਬਾਬ ਬੜੀ ਸੋਹਣੀ ਵਜਾ ਲੈਣਾ, ਤੇਰੇ ਕੋਲ ਰਾਗ ਹੈ, ਸਾਡੇ ਕੋਲ ਸ਼ਬਦ ਹੈ। ਰਾਗ ਅਤੇ ਸ਼ਬਦ ਦਾ ਜਦੋਂ ਸੁਮੇਲ ਹੋਏਗਾ ਨਾ, ਫਿਰ ਵੇਖ ਨਿਰੰਕਾਰ ਦੇ ਕਿਵੇਂ ਗੁਣ ਗਾਏ ਜਾ ਸਕਦੇ ਐ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਐਸੀ ਰਬਾਬ ਭਾਈ ਮਰਦਾਨਾ।